ਤੁਸੀਂ ਇੱਥੇ ਖੜੇ ਖੜੇ ਕਿਉਂਕਿ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ ਜੇ ਝੁੱਕ ਕੇ ਮੱਥਾ ਟੇਕ ਸਕਦੇ ਹੋ ਉੱਤੇ ਵਧੀਆ ਗੱਲ ਹੈ ਜੇ ਝੁੱਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਬਰਾਂ ਨੂੰ ਨਮਸਕਾਰ ਕਰੋ ਔਰ ਇਹ ਵਚਨ ਕਰੋ ਕਿ ਜੋ ਵੀ ਤੁਹਾਨੂੰ ਉਰੂਦੀ ਹਜ਼ੂਰੇ ਵਿੱਚ ਪੁੱਛਿਆ ਜਾਏ ਸਵਾਲ ਕੀਤਾ ਜਾਏ ਉਹਦਾ ਤੁਸੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦਦਾਰ ਹੈ ਕਾਰ ਉਪਦੇਸ਼ ਛਿੜ ਕੇ ਬਹੁ ਭਾਤੇ ਪਉੜ ਕੇ ਤਾਂ ਗੱਲ ਲਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰਾਂ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤਾਂ ਸਾੰ ਪ੍ਰੀਤ ਦੁਬਾਰਾ ਅਨੁਚਰਣਾਂ ਦੇ ਨਾਲ ਜੋੜ ਲੈ ਸੁਖਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਪਕਾਲੇ ਸਰਕਾਰ ਦੇ ਰਹਿਤਿਆ ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਾਦਰਾ ਸ਼ਹੀਦ ਬਿਨਾਂ ਹੋਣਾ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾ ਜਵਾਬ ਦੇਣਾ ਹੈ ਹਾਂਜੀ ਹਾਂਜੀ ਕੀਤਾ ਹੈ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਭੁੱਲਾ ਹੋਈਆਂ ਸਤਾਰ ਦੇ ਦਰਾਂ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕੇਤ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇਈ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਖੂਹ-ਖੂਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ? ਹਾਂਜੀ। ਤੀਜਾ ਸਵਾਲ ਇਹ ਹੈ ਸਿੱਖ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਥ ਜੇ ਸਿਰੋਤ ਦਰਜ ਕੇਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ? ਆਬਦਾਨ ਫਰਨਾ ਹੋਈਆਂ ਕਿਸੇ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਕੀ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਥੀ ਦਿਵਾਉਣੀ ਉਹ ਵੇ ਪੇਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਆਪਨੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਤੇ ਸਰਸੇਵਾਲੇ ਸਾਧੂ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਰਕਾਰਾਂ ਦੇ ਦੌਰਾਨ ਬਹੁਤ ਗੁਲਾਹੀਆਂ ਮੈਂ ਐਸ ਸਰਕੇਬਖ ਤੁਸੀਂ ਸਬਦਾ ਸਾਧੂ ਨੂੰ ਆਪਣੇ ਘਰ ਵਿੱਚ ਜੇਤਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਗਿਆ ਆਰਾ ਨੇ ਬੜੀ ਹਾਂ ਇਹਦਾ ਜਵਾਬ ਹੈ ਉਹ ਤੁਸੀਂ ਆਪਣੇ ਰਿਕੈਸ਼ ਤੇ ਤਤ ਸਾਹਿਬ ਦੇ ਜੱਜਦਾਰਾਂ ਨੂੰ ਬੁਲਾ ਕੇ ਸਬਦਾ ਸਾਹਿਬ ਵਿੱਚ ਬੈਠਾ ਮੰਤੇ ਬੁਲਾ ਕੇ ਦੇਣ ਬਾਰੇ ਚਾਹ ਜਾਂ ਨਹੀਂ ਚਾਹ ਤੇ ਹਾਂ ਹਾਂ ਜਾਂ ਨਾ ਬਸੋ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਜਤ ਜਤ ਪਰ ਵਿੱਚ ਹੀ ਬਖਸ਼ੇ ਜਾਓਗੇ ਹਾਂਜੀ ਸਰਕਾਰ ਵਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ। ਕੰਧਾਂ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਿੱਖਾਂ ਨੂੰ। ਗੰਦੀਆਂ ਗਾੜਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਕੋਹ ਦਾ ਚੋਰੀ ਕਰਨ ਵਾਲਿਆਂ ਨੂੰ ਲੱਪਣ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਪਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਨਾਂ ਗੁਸ਼ਤਾਂ ਦੇ ਉਸਤ ਪਨਾਏ ਕੀਤੇ ਉਹਨਾਂ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਰਾਂ ਜਾਂ ਕੋਟਪੁਰਾ ਜਾ ਕੇ ਸੰਗਤਾਂ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋੜੀਆਂ ਮਾਰ ਕੇ ਭੁੰਡੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਗੁਰਾਂ ਤੋਂ ਸੰਬੰਧ ਹੋ ਕੇ ਨਹੀਂ ਹੋਇਆ ਜੀ ਕਿਉਂਕਿ ਜਿਹੜੇ ਤੁਸੀਂ ਸ਼੍ਰੋਮਣ ਕਮੇਟੀ ਨੂੰ ਕਹਿ ਕੇ ਤੇ ਸਰਦਾਰ ਸਾਹਿਬ ਦੇ ਮਵਾफीਬਾਨ ਅਜਿਹਾ ਫੈਸਲਾ ਸੀ ਉਹਨੂੰ ਸਹੀ ਕਹਿਰਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਖੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਕੋਰਟ ਦੇ ਪੈਸਿਆਂ ਦੀ ਗੁਰਵਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੁਆਫੀ ਨੂੰ ਸਹੀ ਤਰ੍ਹਾਂਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋਣ ਉਸੇ ਘਰਾ ਕੀਤਾ ਹਾਂਜੀ ਪੰਜੀਤ ਸਿੰਘ ਡਾਕਟਰ ਪੰਜੀਤ ਸਿੰਘ ਜੱਲੰਡਾ ਦਾ ਜੇਕਰ ਅਕਸਰ ਫਰਕ ਅਲ ਵਿੱਚ ਆਉਂਦਾ ਤੁਸੀਂ ਸਾਹਮਣੇ ਆਓ ਜੇ ਜਿਹੜੀ ਸੱਸੇ ਬਾੜੇ ਦੇ ਸੌਦਾ ਸਾਹ ਕੇ ਮੋਤੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕਿ ਕੀਤਾ ਕੀ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਕਿਮਾ ਯਾਚਨਾ ਸ਼ਬਦ ਲਿਖਿਆ ਗਿਆ ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਤੇ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ ہاں ਜਾਂ ਨਾ ਚ ਜਵਾਬ ਦੇਣਾ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ ਨਾ ਫੜਦਾ ਰੱਖਣਾ ਹੈ ਗੁਰੂ ਬਖਸ਼ਿੰਦ ਹੈ ਤੁਹਾਡਾ ਜੇ ਕਦੇ ਗੁਨਾਹ ਕੀਤਾ ਤਾਂ ਤੋਤਾ ਜਾਏਗਾ ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਾ ਚ ਜਵਾਬ ਦਿਓ ਗੁਰੂ ਘਰਾਂ ਦੀ ਹਜ਼ੂਰੀ ਚ ਕਹਿੰਦਾ ਜੀ ਮੈਂ ਕਦੇ ਜਾਂਸਣਾ ਆਪਣੇ ਕੋਲੋਂ ਕੋਈ ਐਕਟ ਨਹੀਂ ਕੀਤਾ ਠੀਕ ਹੈ ਇਹ ਕੰਪਨੀ ਦਾ ਕਿਨੇ ਆ ਤੁਹਾਨੂੰ ਜਾਣਕਾਰੀ ਹੈ ਮੈਂ ਜਿੰਨਾ ਕੋ ਹਵਾਰਾ ਚ ਪੜਿਆ ਸੀ ਉਹ ਸਿੰਘ ਸਬਨਾ ਦੀ ਬੇਟੀ ਦਾ ਉਹਦੇ ਚ ਜ਼ਿਕਰ ਹੁੰਦਾ ਮੈਂ ਕੋ ਸ਼ਬਦ ਹੈ ਨਹੀਂ ਕਿ ਮੈਂ ਆਚਨਾ ਕਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਬਨਾ ਨੇ ਅਰਜ਼ ਕੀਤਾ ਨਹੀਂ ਬੈਂਕ ਤੋਂ ਹਵਾਰਾ ਚ ਜਿਹੜੀ ਕੰਟਰੋਲ ਸੀ ਪੜੀ ਠੀਕ ਹੈ ਮੇਰੇ ਕੋਲ ਕੋਈ ਸਬੂਤ ਨਹੀਂ ਹੈ ਠੀਕ ਹੈ ਜਦੋਂ ਮਾਜਰਾ ਪ੍ਰੇਮ ਸਿੰਘ ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਥ ਲਏ 2007 ਵਿੱਚ ਜਦੋਂ ਨੇ ਸਲਾਬਕਪੁਰੇ ਵਿੱਚ ਉਹ ਸਰਪਤ ਘੋੜ ਕੇ ਤੇ